ਆਪਣੇ ਡਿਪਾਰਟਮੈਂਟ ਆਫ ਗਵਰਨੈਂਸ ਰਿਫਾਰਮਸ ਦੁਆਰਾ ਇੱਕ ਨੋਟੀਫਿਕੇਸ਼ਨ ਇਸ਼ੂ ਕੀਤਾ ਹੈ। ਇਹ ਦੇਖੋ, ਇਹਨਾਂ ਦੀ ਜੇ ਵੈਬਸਾਈਟ ਤੇ ਜਾਓ ਤੇ ਇਹ ਨੋਟਿਸ ਬੋਰਡ ਦਾ ਲਿੰਕ ਕਲਿੱਕ ਕਰੋ ਤਾਂ ਉਹ ਤੋਂ ਹੇਠਾਂ ਇੰਪੋਰਟੈਂਟ ਨੋਟੀਫਿਕੇਸ਼ਨ ਦਾ ਲਿੰਕ ਕਲਿੱਕ ਕਰੋਗੇ ਤਾਂ ਤੁਹਾਨੂੰ ਆਹ ਨੋਟੀਫਿਕੇਸ਼ਨ ਦੀ ਲਿਸਟ ਮਿਲੇਗੀ। ਚੌਦਾਂ ਨੰਬਰ ਤੇ ਇਸ ਨੋਟੀਫਿਕੇਸ਼ਨ ਦੁਆਰਾ ਜਾਰੀ ਬੱਤੀ ਵਿਭਾਗਾਂ ਦੀਆਂ ਇੱਕ ਸੌ ਪੰਦਰਾਂ ਸੇਵਾਵਾਂ ਲਈ ਈ ਕੇ ਵਾਈ ਸੀ ਅਤੇ ਆਧਾਰ ਪ੍ਰਮਾਣਿਕ ਪ੍ਰਮਾਣਿਕਤਾ ਲਈ ਨੋਟੀਫਿਕੇਸ਼ਨ ਹੈ। ਇਸ ਤਰ੍ਹਾਂ ਦਾ ਕੀ ਮਤਲਬ ਹੈ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਆਪਣੀ ਪਹਿਚਾਣ ਕਿਸੇ ਗਵਾਹ ਤੋਂ ਸਾਬਤ ਕਰਵਾਉਂਦੇ ਸੀ, ਨਾਲ ਲੈ ਕੇ ਜਾਂਦੇ ਸੀ ਲੰਬੜਦਾਰ ਨੂੰ ਜਾਂ ਕੋਈ ਐਮ ਸੀ ਵਗੈਰਾ, ਹੁਣ ਤੁਸੀਂ ਆਪ ਹੀ ਆਪਣੀ ਪਹਿਚਾਣ ਸਾਬਤ ਕਰਨੀ ਆਪਣੇ ਆਧਾਰ ਕਾਰਡ ਦੇ ਮੁਤਾਬਕ ਨਾਲ। ਲੇਕਿਨ ਇਹ ਵਲੰਟੀਅਰ ਬੇਸਿਸ ਹੈ, ਤੁਸੀਂ ਆਪ ਆਫਰ ਕਰਨਾ। ਇਸ ਨੂੰ ਨੋਟ ਕਰੋ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ, ਉਹਨਾਂ ਨੇ ਪੁਰਾਣੇ ਸਿਸਟਮ ਨਾਲ ਹੀ ਕਹਿਣਾ ਗਵਾਹ ਲੈ ਕੇ ਆਓ, ਤੁਸੀਂ ਆਪ ਕਹਿਣਾ। ਤੇ ਐਸ ਹੋ ਸਕਦਾ ਕਿ ਐਸ ਨੋਟੀਫਿਕੇਸ਼ਨ ਦਾ ਤੁਹਾਨੂੰ ਹਵਾਲਾ ਵੀ ਦੇਣਾ ਪੈ ਜਾਏ। ਇਸੇ ਨੋਟੀਫਿਕੇਸ਼ਨ ਦੇ ਅਗਲੇ ਪੇਜ ਤੇ ਸੈਂਟਰਲ ਗਵਰਨਮੈਂਟ ਦਾ ਇੱਕ ਲੈਟਰ ਆ, ਉਹਦੇ 'ਚ ਉਹਨਾਂ ਨੇ ਪੱਕਾ ਕੀਤਾ ਹੈ ਕਿ Aadhaar authentication on volunteer basis for verification of identity of citizen. ਇਸੇ ਨੋਟੀਫਿਕੇਸ਼ਨ ਦਾ ਅਗਲਾ ਹਿੱਸਾ ਕਿ ਤੁਸੀਂ ਆਪ ਇਹ ਆਪਣੀ ਸਹਿਮਤੀ ਦੇਣੀ ਹੈ ਕਿ ਤੁਹਾਡੀ ਉਹ ਆਈਡੈਂਟੀਫਿਕੇਸ਼ਨ ਕਰ ਸਕਣ ਆਧਾਰ ਕਾਰਡ ਦੇ ਬੇਸ ਤੇ। Establishing my identity for purpose of E K Y C through U I D A I using the Aadhaar O T P. ਇਸੇ ਕਰਕੇ ਤੁਹਾਨੂੰ ਇਸੇ ਕੰਸੈਂਟ ਫਾਰਮ ਦੇਣਾ ਪਵੇਗਾ ਕਿ ਤੁਸੀਂ ਆਪ ਵਲੰਟੀਅਰ ਕਰ ਰਹੇ ਹੋ। ਹੁਣ ਅਸੀਂ ਦੇਖਦੇ ਹਾਂ, ਉਹਨਾਂ ਨੇ ਸਾਰੇ ਡਿਪਾਰਟਮੈਂਟ ਦਾ, Punjab ਗੌਰਮੈਂਟ ਦੇ ਡਿਪਾਰਟਮੈਂਟ ਦਾ ਲਿਸਟ ਬਣਾ ਕੇ ਉਹਨਾਂ ਦੀਆਂ ਕਵਰਡ ਸੇਵਾਵਾਂ ਦਾ ਸਾਹਮਣੇ ਜ਼ਿਕਰ ਕੀਤਾ ਹੈ। ਇਹ ਟੋਟਲ ਇੱਕ ਸੌ ਪੰਦਰਾਂ ਸੇਵਾਵਾਂ ਹਨ। ਤੇ ਇਸੇ ਤਰ੍ਹਾਂ ਇਸੇ ਨੋਟੀਫਿਕੇਸ਼ਨ ਦੇ ਅਗਲੇ ਪੇਜ ਤੇ ਜੋ ਲਿੰਕ ਦਿੱਤੇ ਹੋਏ ਉਹਨਾਂ ਨੇ, ਉਸੀ ਉਹਨਾਂ ਦਾ ਅਗਲਾ ਪੇਜ ਹੈ ਕਿ ਇਹ ਡਿਪਾਰਟਮੈਂਟ ਆ ਗਿਆ, ਆਹ ਡਿਪਾਰਟਮੈਂਟ ਆ ਗਿਆ। ਚਲੋ ਅਸੀਂ ਐਗਜ਼ਾਮਪਲ ਲਈ ਡਿਪਾਰਟਮੈਂਟ ਆਫ ਰੈਵਨਿਊ, ਮਾਲ ਵਿਭਾਗ ਦੀ ਦੇਖਦੇ ਹਾਂ। ਉਹਨਾਂ ਨੇ ਸਾਰੀਆਂ ਸੇਵਾਵਾਂ ਕਵਰ ਕਰ ਦਿੱਤੀਆਂ। ਔਰ ਮੰਨ ਲਓ ਅਸੀਂ ਉਹਨਾਂ ਦੀ ਪ੍ਰੋਪਰਟੀ ਰਜਿਸਟ੍ਰੇਸ਼ਨ ਵਾਲਾ ਇਸੇ ਇਹਨਾਂ ਦੀ ਵੈਬਸਾਈਟ ਡਿਪਾਰਟਮੈਂਟ ਆਫ ਰੈਵਨਿਊ ਤੋਂ ਪ੍ਰੋਪਰਟੀ ਰਜਿਸਟ੍ਰੇਸ਼ਨ ਦਾ ਟੈਂਪਲੇਟ ਕੱਢੀਏ, ਫਾਰਮ ਕੱਢੀਏ, ਤਾਂ ਉਸ ਵਿੱਚ ਉਹਨਾਂ ਨੇ ਚੇਂਜ ਕੀ ਲਿਆਂਦੀ ਆ ਕਿ ਇਸ ਦਾ ਆਖਰੀ ਸਵਾ ਦੇਖ ਸਫਾ ਦੇਖੋ ਤੁਸੀਂ। ਇਸ ਵਿੱਚ ਸਬ ਰਜਿਸਟਰਾਰ ਕੀ ਕਹਿੰਦਾ ਹੈ ਕਿ ਸ਼੍ਰੀਮਾਨ ਸ਼੍ਰੀਮਤੀ, ਉਪਰੋਕਤਾਂ ਨੂੰ ਦਸਤਾਵੇਜ਼ ਦੀ ਲਿਖਤ ਪੜ੍ਹ ਕੇ ਸੁਣਾਈ ਗਈ ਹੈ, ਜੋ ਉਸਨੇ ਠੀਕ ਮੰਨ ਕੇ ਪ੍ਰਵਾਨ ਕੀਤੀ ਹੈ। ਬੈਨਾਮਾ ਦੀ ਕੁੱਲ ਰਕਮ ਮੇਰੇ ਸਾਹਮਣੇ ਪ੍ਰਾਪਤ ਬਾਕੀ ਇਸ ਤਰ੍ਹਾਂ ਰਾਹੀਂ ਪਹਿਲਾਂ ਵਸੂਲ ਕੀਤੀ। ਦੋਨਾਂ ਧਿਰਾਂ ਦੀ ਸ਼ਨਾਖਤ ਗਵਾਹ ਨੰਬਰ ਇੱਕ ਅਤੇ ਗਵਾਹ ਨੰਬਰ ਦੋ ਤਸਦੀਕ ਕਰਦੇ ਹਨ। ਨੋਟ ਕਰੋ, ਦੋਨਾਂ ਧਿਰਾਂ ਦੀ ਸ਼ਨਾਖਤ ਗਵਾਹ ਨੰਬਰ ਇੱਕ ਤੇ ਗਵਾਹ ਨੰਬਰ ਦੋ ਤਸਦੀਕ ਕਰਦੇ ਹਨ।
ਹੁਣ ਉਹ ਥੱਲੇ ਸਬ ਰਜਿਸਟਰਾਰ ਸਰਟੀਫਾਈ ਕਰ ਦਿੰਦਾ, ਮੈਂ ਪਹਿਲੇ ਗਵਾਹ ਨੂੰ ਜਾਣਦਾ ਹਾਂ ਜੋ ਕਿ ਦੂਸਰੇ ਗਵਾਹ ਨੂੰ ਜਾਣਦਾ, ਕਿਉਂਕਿ ਇਹਨਾਂ ਦੋਹਾਂ ਬੰਦਿਆਂ ਨੇ ਤੁਹਾਡੀ ਆਇਡੈਂਟੀਟੀ ਫਿਕਸ ਕੀਤੀ ਹੈ, ਆਇਡੈਂਟੀਟੀ ਤੁਹਾਡੀ ਸਾਬਤ ਕੀਤੀ ਹੈ। ਹੁਣ ਦੇਖੋ, ਉਹਨਾਂ ਨੇ ਫਾਰਮ 'ਚ ਚੇਂਜ ਲਿਆਂਦੀ ਆ, ਮੈਂ ਪਹਿਲੇ ਗਵਾਹ ਨੂੰ ਜਾਣਦਾ ਹਾਂ, ਸਬ ਰਜਿਸਟਰਾਰ ਦਾ ਬਿਆਨ ਹੈ, ਜੋ ਕਿ ਦੂਸਰੇ ਗਵਾਹ ਨੂੰ ਜਾਣਦਾ ਹੈ, ਅਤੇ ਜਾਂ ਧਿਰਾਂ ਨੇ, ਜਾਂ ਧਿਰਾਂ ਨੇ ਮਤਲਬ ਤੁਹਾਨੂੰ ਮਰਜ਼ੀ ਦਿੱਤੀ ਆ, ਤੁਹਾਡੀ ਚੋਇਸ ਹੈ, ਇਹ ਤੁਹਾਡੀ ਚੋਣ ਆ ਕਿ ਤੁਸੀਂ ਆਪ ਆਪਣੀ ਪਹਿਚਾਣ ਸਾਬਤ ਕਰਨੀ ਹੇਠ ਲਿਖੇ ਕਾਗਜ਼ਾਂ ਦੇ ਮੁਤਾਬਕ, ਆਪਣਾ ਨਾਮ, ਡਾਕੂਮੈਂਟ ਟਾਈਪ ਆਧਾਰ ਕਾਰਡ, ਉਹਦਾ ਨੰਬਰ ਵਗੈਰਾ ਅਤੇ ਪੈਨ ਕਾਰਡ। ਦੋਨਾਂ ਧਿਰਾਂ ਨੇ ਇਹ ਦੋਨੇ ਤੁਸੀਂ ਚੀਜ਼ਾਂ ਨੋਟ ਕਰੋ ਕਿ ਜੋ ਸਬ ਰਜਿਸਟਰਾਰ ਹੈ ਉਹ ਤਸਦੀਕ ਕਰਦਾ ਹੁੰਦਾ ਸੀ ਪਹਿਲਾਂ ਦੋ ਬੰਦਿਆਂ ਦੀਆਂ ਗਵਾਹੀਆਂ 'ਤੇ, ਜਿਨ੍ਹਾਂ ਨੂੰ ਚੋਂ ਇੱਕ ਨੂੰ ਉਹ ਕਹਿੰਦਾ ਮੈਂ ਜਾਣਦਾ, ਆਮ ਤੌਰ 'ਤੇ ਲੰਬੜਦਾਰ ਹੁੰਦਾ ਸੀ। ਹੁਣ ਤੁਸੀਂ ਆਪ ਕਰਨੀ, ਉਹਨਾਂ ਨੇ ਤੁਹਾਡੇ 'ਤੇ ਛੱਡ ਦਿੱਤਾ, ਲੇਕਿਨ ਤੁਸੀਂ ਆਪ ਪਹਿਲਾਂ ਹੀ ਜਾ ਕੇ ਆਪਣੀ ਆਫਰ ਕਰ ਦੇਣੀ ਹੈ। ਇਸ ਤਰ੍ਹਾਂ ਰੈਵਨਿਊ ਡਿਪਾਰਟਮੈਂਟ ਦੀ ਹੋਰ ਵੀ ਕਈ ਟੈਂਪਲੇਟ ਹੈਗੇ ਆ ਜਿਹਦੇ ਵਿੱਚ ਇਹ ਗਹਿਣੇ ਵਾਲੀ ਰਕਮ ਦੀ ਬੈਨਾਮਾ ਹੈ, ਲੇਕਿਨ ਇੱਥੇ ਉਹਨਾਂ ਨੇ ਗਵਾਹ ਦੇ ਨਾਲ ਜਾਂ ਵਾਲੀ ਹਾਲੇ ਸੁਵਿਧਾ ਨਹੀਂ ਪਾਈ। ਇਸ ਨੂੰ ਕਵਰ ਕਰਨ ਲਈ ਤੁਸੀਂ ਆਪ ਪਹਿਲਾਂ ਹੀ ਕਹਿ ਦੇਣਾ ਵੀ ਜੀ ਅਸੀਂ ਗਵਾਹ ਕੋਈ ਨਹੀਂ ਲਿਆਉਣਾ, ਸਾਡੀ ਤੁਸੀਂ ਅਥੈਂਟੀਫਿਕੇਸ਼ਨ ਐਸ ਨੋਟੀਫਿਕੇਸ਼ਨ ਮੁਤਾਬਕ ਕਰ ਲਓ, ਅਤੇ ਮੇਰਾ ਖਿਆਲ ਉਹ ਜ਼ਰੂਰ ਮੰਨਣਗੇ, ਅਤੇ ਨਾਲ ਹੀ ਤੁਸੀਂ ਆਪਣਾ ਕੰਸੈਂਟ ਫਾਰਮ ਵੀ ਦੇ ਦੇਣਾ।